ਹੋ ਜੀ ਸਭ ਕੋਲੇ ਪਹੁੰਚ ਗਏ ਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸਫ਼ਰ ਕਰਦੇ ਜੀ ਸ਼ੁਰੂ ਫਰਮਾਤੋਂ ਅੰਗ ਸੰਗ ਸਹਾਈ ਹੋ ਕੇ ਆਪਣੀ ਸਫ਼ਰ ਜਿਹੜਾ ਹੈ ਉਹ ਪੂਰਨ ਸੰਪੂਰਨ ਕਰਾਵੇ ਸੋ ਲੋ ਜੀ ਨਾਲ ਦੇ ਮੁੱਢੇ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਕਰਦੇ ਆ ਸਫ਼ਰ ਸ਼ੁਰੂ ਚੱਲੀਏ ਵੀ ਜੀ ਇਹਦਾ ਆਪਣਾ ਮੀਟਰ ਮੋਟਰਸਾਈਕਲ ਦਾ ਉਹ ਐਸਟੇਮ ਹੈਗਾ 10000 221 ਤੇ ਤੇ ਆਪਾਂ ਕਿੰਨਾ ਚੱਲਦੇ ਆ ਸਫ਼ਰ ਦੇ ਦੌਰਾਨ ਉਹ ਵੀ ਸਾਰਾ ਸਾਨੂੰ ਦੱਸਾਂਗੇ ਤੇ ਕਿੰਨਾ ਖਰਚਾ ਹੁੰਦਾ ਹੈਗਾ ਉਹ ਵੀ ਸਾਰਾ ਕੁਝ ਆਪਾਂ ਆਪਣੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਸੋ ਬਨੇਰੇ ਹੋ ਸਫ਼ਰਾਂ ਦੇ ਨਾਲ ਤੇ ਆਪਾਂ ਮਾਰਸਾ ਪਹੁੰਚ ਗਏ ਮਾਰਸਾ ਕੈਂਚੀਆਂ ਤੋਂ ਇੱਥੋਂ ਆਪਾਂ ਹੁਣ ਹੋ ਜਾਾਂਗੇ ਪਟਿਆਲੇ ਨੂੰ ਸਿੱਧਾ ਤੇ ਦਿਨ ਤਾਂ ਵੀ ਪਟਾਰ ਚ ਹੋਣ ਲੱਗ ਗਿਆ ਥੋੜਾ ਜਿਹਾ ਦੋਸਤੋ ਦਿਨ ਬਹੁਤ ਚੜ ਗਿਆ ਤੇ ਟਾਈਮ ਹਜੇ ਸਵੇਕ 5 ਤਾਂ ਹੋਇਆਗਾ ਤੇ ਆਪਾਂ ਭਿੱਖੀ ਟੱਪ ਗਏ ਆ 5:00 ਵਜੇ ਆਪਾਂ ਮਿਲੇ ਸੀਗੇ ਮਾਨਸਾ ਪਹਿਲਾਂ ਤਾਂ 15 ਮਿੰਟਾਂ ਚ ਅਸੀਂ ਭਿੱਖੀ ਟੱਪ ਗਏ ਆ ਮਾਨਸਾ ਤੋਂ ਭਿੱਖੀ ਦਾ ਹੈਗਾ ਸਫ਼ਰ 20 ਕਿਲੋਮੀਟਰ ਦਾ ਤਾਂ ਪਟਿਆਲਾ ਥੋੜਾ 90 ਕਿਲੋਮੀਟਰ ਰਹਿ ਗਿਆ ਤੇ ਆ ਦੇਖੋ ਤਰਖਤ ਕਿੱਡੇ ਸੋਹਣੇ ਲੱਗਦੇ ਆ ਇਹ ਵੀ ਨਾ ਮੋਟਰਸਪੈਦੇ ਲੱਕੇ ਹੋਣ ਤਾਂ ਕਿੰਨੇ ਸੋਹਣੇ ਐਸੇ-ਬਸੇ ਸੜਕ ਤੇ ਲੱਗਦੇ ਆ ਤੇ ਪਰ ਇਹ ਨੇਚਰ ਵੀ ਬਣੇ ਰਹਿੰਦੇ ਤੇ ਹਰਿਆਲੀ ਹਰਿਆਲੀ ਔਰ ਇਸੇ ਇੱਥੇ ਸੜਕ ਬੁਰੀ ਠੰਡੀ ਲੱਗ ਰਹੀ ਹੈ ਮਤਲਬ ਆਪਾਂ ਨੂੰ ਜੈਕਟ ਦੇ ਵਿੱਚ ਦੀ ਵੀ ਹਵਾ ਜਿਹੜੀ ਹੈਗੀ ਉਹ ਠੰਡੀ ਠੰਡੀ ਫੀਲ ਹੋ ਰਹੀ ਹੈ ਸੋ ਬਾਟ ਅਜੇ ਦੀ ਆਪਣੀ ਬਾਹ ਹੈਗੀ ਆਪਾਂ ਪਹੁੰਚਣ ਵਾਲੇ ਹਾਂ ਜੀ ਸੁਨਾਮ ਤੇ ਸੁਨਾਮ ਪੈਂਦਾ ਹੈਗਾ ਸੰਗਰੂਰ ਦੇ ਵਿੱਚ ਸੋ ਸੀਰ ਦਾ ਉਦਮ ਸਿੰਘ ਸਮਾਰਕ ਅੱਗੇ ਹੈ ਇਧਰਲੀ ਸਾਈਡ ਤੇ ਸੀਰ ਦਾ ਰਮ ਸਿੰਘ ਬਾਰੇ ਦੱਸਣ ਦੀ ਲੋੜ ਨਹੀਂ ਹੈਗੀ ਕਿਉਂਕਿ ਬਹੁਤ ਹੀ ਮਹਾਨ ਮਨੋਹਰ ਸਤੀ ਰਹੇ ਨੇ ਉਹ ਸ਼ਹੀਦ ਉਦਮ ਸਿੰਘ ਹਨ ਜਦੋਂ ਨਾਮ ਅਗਰ ਸ਼ਹੀਦ ਲੱਗ ਜਾਂਦਾ ਨਾਮ ਅਗਰ ਆਟੋਮੈਟਿਕ ਤੁਹਾਨੂੰ ਪਤਾ ਹੀ ਹੈ ਵੀ ਉਹ ਇੱਕ ਮਹਾਨ ਇਨਸਾਨ ਹੀ ਹੋਊਗਾ ਕਿਉਂਕਿ ਸ਼ਹੀਦੀ ਦੇਣੀ ਹਰੇਕ ਦੇ ਬਸ ਦੀ ਗੱਲ ਨਹੀਂ ਹੁੰਦੀ ਸੋ ਸ਼ਹੀਦ ਉਦਮ ਸਿੰਘ ਸਮਾਰਕ ਬਣਿਆ ਹੋਇਆ ਇਸ ਨਾਮ 'ਚ ਐਂਟਰ ਹੋਣ ਤੋਂ ਜਸਟ 2 ਕਿਲੋਮੀਟਰ ਪਿੱਛੇ ਸੋ ਇਧਰਲੀ ਸਾਈਡ ਤੇ ਸ਼ਹੀਦ ਉਦਮ ਸਿੰਘ ਸਮਾਰਕ ਸਹੀ ਰਹੀ ਹੈ ਜੀ ਚੀਤੋਦੋਂ ਸਿੰਘ ਸਮਾਰਕ ਇੱਥੇ ਬਣਿਆ ਹੋਇਆ ਤੇ ਆਹ ਫਲਾਈਓਵਰ ਹੈ ਇਹ ਐਂਟਰੀ ਕਹਿ ਸਕਦੇ ਆਪਾਂ ਜਦੋਂ ਇਸ ਫਲਾਈਓਵਰ ਤੇ ਆ ਗਏ ਸਮਝੋ ਤੁਸੀਂ ਇੰਟਰ ਹੋ ਚੁੱਕੇ ਹੋ ਜੀ ਸਨਾਮ ਦੇ ਵਿੱਚ ਤੇ ਸਨਾਮ ਜਿਹੜਾ ਸ਼ਹਿਰ ਹੈਗਾ ਉਹ ਇਧਰਲੀ ਸਾਈਡ ਤੇ ਰਹੇਗਾ ਮੈਂ ਕਹਾਂ ਰਾਈਟ ਹੈਂਡ ਸਾਈਡ ਮੇਰੇ ਤੇ ਇਧਰਲੀ ਸਾਈਡ ਤੇ ਆਪਾਂ ਮੁੜ ਜਾਗੇ ਸਨਾਮ ਤੋਂ ਬਾਹਰ ਦੀ ਪਾਰੀ ਪਟਿਆਲੇ ਵਾਲੀ ਪਟਿਆਲੇ ਮੰਡੀ ਦੇ ਸ਼ਹੀਦ ਉਦਮ ਸਿੰਘ ਜੀ ਦਾ ਉੱਤ ਵੀ ਬਣਿਆ ਹੋਇਆ ਚੌਕ ਬਣਿਆ ਹੋਇਆ ਸੋ ਹੁਣ ਆਪਾਂ ਮੁੜ ਪਏ ਆ ਜੀ ਪਟਿਆਲਾ ਲਈ ਸੀ ਇੱਥੋਂ ਪਟਿਆਲਾ ਹੈਗਾ ਜੀ 62 ਕਿਲੋਮੀਟਰ ਤੇ ਇੱਧਰ ਹੈਗਾ ਜੀ ਸ਼ਹੀਦ ਉਧਮ ਸਿੰਘ ਸਿੱਖ ਲਾਈ ਸੈਂਟਰ ਲੋ ਜੀ ਇੱਥੋਂ ਤੇ ਲੈਨੇ ਪਵਾ ਤੇ ਫਿਰ ਆਪਾਂ ਨਿਕਲ ਜਾਂਗੇ ਅੱਗੇ ਨਾ ਲੱਗ ਵੀ ਗਿਆ ਕੱਟ ਹੋ ਗਿਆ ਫਿਰ ਕਰ ਲੋ పొనదేలు హ వాయిల వాలన్నీ ఫిర్ మరి ఇన్ కన్సిడరేషన్ కర్ గుడ్ కినో కినో ਹਾਂ ਛੋਟੀ ਕਿੱਟਾ ਉਹ ਇੱਥੇ ਬੰਦ ਨਹੀਂ ਇੱਥੇ ਬੰਦ ਨੇ ਕਿਸਵਣਾ ਇੱਥੇ ਵਾਜੂ ਇੱਕ ਚੀਜ਼ ਬਰਾਸਾ ਤਾਂ ਹੋ ਗਿਆ ਫੁੱਲ ਕਰਦੇ ਵਾਜ ਨਾ ਪੂਰ 480 ਦੇ ਹੋ ਗਏ ਬੱਸ 500 ਦਾ ਤੇਲ ਆਪਾਂ ਪਿੰਡ ਪਵਾਇਆ ਸੀਗਾ ਤੇ 480 ਦਾ ਹੋ ਗਿਆ ਇੱਥੋਂ ਤੇ ਟੈਂਕੀ ਹੋ ਗਈ ਕਿਰਾ ਫੁੱਲ ਬਾਕੀ ਆਪਾਂ ਅੱਗੇ ਚੱਲ ਕੇ ਪਵਾ ਲਾਂਗੇ ਜਦੋਂ ਲੋਡ ਪਈ ਸੋ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਨਵਾਂ ਸਫ਼ਰ ਕੀਤਾ ਹੋਇਆ ਸ਼ੁਰੂ ਜੀ ਇਹ ਸਫ਼ਰ ਆਪਣਾ ਉਹ ਹੈ ਜਿਹੜਾ ਆਪਾਂ ਕਾਫੀ ਟਾਈਮ ਪਹਿਲਾਂ ਕੀਤਾ ਸੀ ਪਰ ਉਸ ਟਾਈਮ ਤੇ ਕੰਪਲੀਟ ਨਹੀਂ ਹੋਇਆ ਸੋ ਹੁਣ ਆਪਾਂ ਨਵਾਂ ਸਫ਼ਰ ਅੱਜ ਸ਼ੁਰੂ ਕੀਤਾ ਹੈਗਾ ਇਸ ਟਾਈਮ ਅਸੀਂ ਖੜੇ ਹਾਂ ਸੁਨਾਮ ਤੇ ਨਾਲ ਆਪਣੇ ਹੈਗੇ ਜੀ ਗਰਗ ਸਿੰਘ ਸੰਦੀਪ ਸਿੰਘ ਸਟੂਡੀਓ ਤੇ ਬਲਕਰਨ ਸਿੰਘ ਤੇ ਆਪਣਾ ਕਾਲੂ ਯਾਰ ਗੁਰਪ੍ਰੀਤ ਸਿੰਘ ਬਾਕੀ ਸਾਰੇ ਯਾਰ ਪਹਿਲਾਂ ਵਾਲੇ ਆਪਾਂ ਪਹਿਲਾਂ ਵੀ ਸਾਰਿਆਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈਗਾ ਤੇ ਸੰਦੀਪ ਨਵੇਂ ਆਪਣੇ ਨਾਲ ਇੱਥੇ ਕੀ ਇਹਦਾ ਪਹਿਲਾ ਸਫਰ ਹੈ ਕਿਵੇਂ ਰਹੂ ਯਾਰ ਬਸ ਸਾਰੇ ਦੇਖਾਂਗੇ ਆਪਾਂ ਸੰਦੀਪ ਜੀ ਅੱਜ ਤਰੀਕ ਹੈਗੀ ਹੈ ਜੀ 31 ਮਈ 2024 ਤੇ ਟਾਈਮ ਇਸ ਟਾਈਮ ਹੋ ਗਿਆ ਬਈ 6 ਵਜਨ ਵਾਲੇ ਐ ਤੇ ਇਸ ਨਾਮ ਤੱਕ ਅਸੀਂ ਪਹੁੰਚ ਗਏ ਆ ਵਾਟ ਵਾਪਨ ਬੇੜ ਦੀ ਠੰਡੇ ਠੰਡੇ ਵਾਟ ਕੱਢਦੇ ਆਪਾਂ ਚੰਡੀਗੜ੍ਹ ਸ਼ਿਮਲੇ ਦੀ ਨਹੀਂ ਡੇ ਠੰਡੇ ਠੰਡੇ ਪਹੁੰਚ ਗਏ ਵਧੀਆ ਗੱਲ ਐ ਸੋ ਚਲੋ ਜੀ ਬਾਕੀ ਕਰਦੇ ਆ ਗੱਲਾਂ ਮਤਾਂ ਸਫਰ ਦੇ ਕੇ ਚੱਲ ਪੈਸਾ ਹੀ ਪੈਸਾ ਗਰਗ ਕੋਲੇ ਪੈਸੇ ਹੀ ਪੈਸਾ ਗਰਗ ਆਣਗਾ ਜੱ ਸਾਹੂਕਰ ਕਿਉਂ ਵੀ ਗਰਗ ਐਸੀ ਰਹੇ ਗਰਗ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਬਈ ਕੈਸ਼ੀਅਰ ਤੇ ਜਦ ਤੱਕ 70 ਪੈਂਦੇ ਹੁੰਦੇ ਆ ਠੀਕ ਐ ਗੱਲਾਂ ਦਾ ਪੱਕਾ ਇਹ ਬੰਦੇ ਨੂੰ ਫੜਾਉਣਾ ਲੋ ਜੀ ਗਰਗ ਹੈਗਾ ਆਪਣਾ ਕੈਸ਼ੀਅਰ ਤੇ ਲੇਖਾ ਜੋਖਾ ਸਾਰਾ ਸਪੀਟੀ ਦਾ ਇਹ ਕਰੂਗਾ ਇਹ ਕਰੂਗਾ ਬਾਈ ਆਪਦਾ ਲਿਖੀ ਸਾਰੇ ਇਹਨੂੰ ਪੈਸੇ ਇਕੱਠੇ ਕਰਕੇ ਫੜਾ ਤੇ ਤੇ ਹੁਣ ਅੱਗੇ ਦਾ ਰਹਿਣ ਸਹਿਣ ਦਾ ਖਾਣ ਪੀਣ ਦਾ ਸਾਰਾ ਖਰਚਾ ਇਹਦੀ ਜ਼ਿੰਮੇਵਾਰੀ ਐ ਇਹਦੇ ਨਾਲ ਜਿੱਥੇ ਮਰਜ਼ੀ ਲਾਵੇ ਇਹਦੇ ਵੱਧ ਲੱਗਣੇ ਤੇ ਘੱਟ ਲੱਗਣਾ ਇਹਦੇ ਕੋਲ ਸਾਰਾ ਕੁਝ ਇਹਦੇ ਪੱਲੇ ਆ ਹਾਂ ਠੀਕ ਐ ਵੀਡੀਓ ਆਪਾਂ ਬਣਾ ਲਈਏ ਤਾਂ ਕਿ ਪ੍ਰੂਫ ਰਵੇ ਹਾਂ ਪਹਿਲੇ 200 ਰੁਪਏ ਇਕੱਠਾ ਕਰਦਾ ਇਹਨੂੰ ਤਿੰਨ ਡਾਕਟਰ ਵੀ ਦੇਖ ਲੋ ਹੁਣ ਥਾਂਵੇਂ ਬੰਦੇ ਨਹੀਂ ਇਹਨਾਂ ਨੇ ਰੁਪਏ ਬਣਾਤਾ ਬਈ ਬਾਵਾ ਹਾਰਾ ਮੈਨੂੰ ਇਕੱਠਾ ਕਰਕੇ ਥੱਬਰ ਰੁਪਏ ਬਣਾਦਾ ਸਾਡਾ ਪੈਸਾ ਹੋ ਗਿਆ ਸਾਡਾ ਕਹਾਂ ਰੱਖੀਏ ਤੁਸੀਂ ਇਤਨੇ ਪੈਸੇ ਕੋ ਲੋ ਜੀ ਅੱਧਾ ਅੱਧੇ ਘੰਟੇ ਮੂੰ ਰੁਕੀ ਆ ਪੋਰੇ ਤੇ ਤਲ ਪਵਾ ਲਿਆ ਤੇ ਹੁਣ ਪੌਣੇ ਚੱਲੇ ਸਫਲ ਕਰਦੇ ਹਾਂ ਸ਼ੁਰੂ ਚਲੋ ਆਜੋ ਫਲੋਰ ਉੱਪਰ ਅਧਨਾ ਹੋਇਓ ਸੁਖ ਰਖੀ ਮੜਕਾ ਲੋ ਜੀ ਤੇਲ ਪਾਣੀ ਪਵਾ ਲਿਆ ਤੇ ਸੂਰਜ ਪੂਰਾ ਚੜ ਗਿਆ ਤੇ ਆਪਾਂ ਸਫਰ ਕਰਤਾ ਸ਼ੁਰੂ ਆਪਣਾ ਤੇ ਆਪਾਂ ਸਨਾਹਨ ਤੋਂ ਨਿਕਲੇ ਹੁਣ ਇਹ ਸੰਗਰੂਰ ਦੇ ਵਿੱਚ ਪੈਂਦਾ ਸਨਾਮ ਤੇ ਹੁਣ ਜਾਵਾਂਗੇ ਆਪਾਂ ਅੱਗੇ ਪਟਿਆਲੇ ਵੱਲ ਨੂੰ ਲੋ ਜੀ ਆਪਾਂ ਪਟਿਆਲਾ ਚੰਡੀਗੜ੍ਹ ਹਾਈਵੇ ਤੇ ਆ ਗਏ ਆ ਤੇ ਟਾਈਮ ਹੋ ਗਿਆ ਜੀ 9:07 ਦਾ ਤੇ ਆਪਾਂ ਪਟਿਆਲੇ ਪਹੁੰਚਣ ਵਾਲੇ ਆ ਪਟਿਆਲੇ ਤੋਂ ਜਸਟ 30 ਕਿਲੋਮੀਟਰ 25 ਕਿਲੋਮੀਟਰ ਪਿੱਛੇ ਆ ਤੇ ਸੂਰਜ ਤੁਸੀਂ ਦੇਖ ਹੀ ਰਹੇ ਹੋ ਨਿਕਲ ਲਿਆ ਗਿਆ ਵਧੀਆ ਤੇ ਸੇਕ ਪੂਰਾ ਮਤਲਬ ਹੈਗਾ ਸੂਰਜ ਦਾ ਇਹ ਟੋਲ ਪਲਾਜ਼ਾ ਆ ਗਿਆ ਤੇ ਇਹ ਦੋਨੇ ਬਾਈਕ ਆਪਣੇ ਨਾਲ ਹੀ ਨੇ ਉਹ ਗੁਰਪ੍ਰੀਤ ਹੋਰੀ ਏਕੇ MPV 11 ਤੇ ਆਪੀ ਵੀ ਜਿਹੜਾ 3 ਤੇ ਤੇ ਆ ਪਿੱਛੇ ਸੰਦੀਪਪੁਰੇ PP 11 ਤੇ ਬਾਈਕ ਦਾ ਕਿਤੇ ਵੀ ਟੋਲ ਨਹੀਂ ਲੱਗਦਾ ਹੁੰਦਾ ਕੱਲੇ ਲਖਨਊ ਵਾਲੇ ਜਿਹੜਾ ਹੈਗਾ ਉਸ ਤੇ ਟੋਲ ਲੱਗਦਾ ਅਦਰਵਾਈਜ਼ ਬਾਈਕ ਨੂੰ ਕਿਤੇ ਵੀ ਟੋਲ ਨਹੀਂ ਪੈਂਦਾ ਸੋ ਇਹ ਹੈਗਾ ਟੋਲ ਪਲਾਜ਼ਾ ਜੀ ਰੋਡ ਪਲਾਜ਼ੇ ਤੇ ਇੱਥੇ ਹੈਗੀ ਹੈ ਦੇਖੋ ਗ੍ਰੀਨਰੀ ਗ੍ਰੀਨਰੀ ਹੈਗੀ ਹੈ ਚਾਰੇ ਪਾਸੇ ਸਵੇ ਹੁੰਦਾ ਫਾਸਟ ਟੈਗੜ ਖੜੀ ਹੁੰਦੇ ਰੋਡ ਪਲਾਜ਼ੇ ਦੇ ਆਸ-ਪਾਸੇ ਜੇ ਕਿਸੇ ਕੋਲ ਨਹੀਂ ਲੱਗਿਆ ਤਾਂ ਲਵਾ ਵੀ ਸਕਦੇ ਆ ਤੇ ਇਹ ਆਪਾਂ ਨੈਸ਼ਨਲ ਹਾਈਵੇ 7 ਹੈ NH 7 ਤੇ ਲੋ ਜੀ ਦੋਸਤੋ ਪਟਿਆਲੇ ਤੋਂ ਥੋੜਾ ਜਿਹਾ ਪਹਿਲਾਂ ਗੁਰਦੁਆਰਾ ਪਰਮੇਸ਼ਵਰ ਦਰਬਾਰ ਆਉਂਦਾ ਹੈਗਾ ਰਣਜੀਤ ਸਿੰਘ ਢੱਡੀਆਂ ਵਾਲੇ ਦਾ ਸੋ ਅਸੀਂ ਹਰ ਵਾਰੀ ਹੀ ਤਾਂ ਜਾਣੇ ਇੱਥੇ ਕੋਸ਼ਿਸ਼ ਕਰਦੇ ਹੁੰਨੇ ਕਿ ਇੱਥੇ ਆਪਾਂ ਰੁੱਕ ਕੇ ਜਾਈਏ ਤੇ ਅੱਜ ਵੀ ਰੁਕਦੇ ਆਂ ਔਰ ਗੁਰਪ੍ਰੀਤ ਥੋੜੀ ਕਹਿੰਦੇ ਰੁੱਕ ਕੇ ਜਾਣਾ ਹੈਗਾ ਸੋ ਇੱਥੇ ਰੁਕਦੇ ਆਂ ਤੇ ਫਿਰ ਅੱਗੇ ਦੇਖਦੇ ਆਂ ਇਸ ਲੰਗਰ ਨੂੰ ਚੱਕ ਕੇ ਫਿਰ ਅੱਗੇ ਵਧਾਂਗੇ ਲਓ ਜੀ ਇਹ ਕਰੋ ਦਰਸ਼ਨ ਗੁਰਦੁਆਰਾ ਪਰਮੇਸ਼ਰ ਦਰਬਾਰ ਪਟਿਆਲੇ ਤੋਂ ਥੋੜਾ ਜਿਹਾ ਪਹਿਲਾਂ ਹੀ ਹੈ ਥੋੜਾ ਟਾਈਮ ਹੀ ਪਹਿਲਾਂ ਪਟਿਆਲੇ ਤੋਂ ਤੇ ਇਥੇ ਰੁਕਦੇ ਹੁੰਨੇ ਆਪਾਂ ਹਰ ਵਾਰੀ ਤੇ ਹੁਣ ਫਿਰ ਆਪਾਂ ਇਥੇ ਰੁੱਕ ਕੇ ਤੇ ਲੰਗਰ ਪਾਣੀ ਛੱਕ ਕੇ ਫਿਰ ਅੱਗੇ ਨੂੰ ਚੱਲਾਂਗੇ। ਲੋ ਜੀ ਗੁਰਦੁਆਰਾ ਪਰਮੇਸ਼ਰ ਦਵਾਰ ਆਪਾਂ ਪਹੁੰਚ ਗਏ ਆ। ਪਟਿਆਲੇ ਦੇ ਨੇੜੇ ਹੀ ਆ ਬਿਲਕੁਲ। ਇਥੇ ਮੋਟਰਸਾਈਕਲ ਲਾਤੇ ਆ ਪਾਰਕਿੰਗ 'ਚ। ਤੇ ਹੁਣ ਦਰਸ਼ਨ ਕਰਦੇ ਆ ਨਾਲ ਇੱਦਾਂ ਨਾਲੇ ਲੰਗਰ ਪਾਣੀ ਛੱਕਦੇ ਆ। ਇਥੇ ਦੇਖੋ ਪੂਰਾ ਚਲੋ ਇਥੇ ਖੜਦੇ ਆ ਲੋਕ ਹਰੇਕੀ ਤਰ੍ਹਾਂ ਕੰਟਰੋਕਾਂ ਵਾਲੇ ਵੀ। ਤੇ ਜਗ੍ਹਾ ਬਣੀ ਹੋਈ ਆ ਵਧੀਆ ਪਾਰਕਿੰਗ ਐ। ਚੱਲਦੇ ਆ ਜੀ ਆਪਾਂ ਗੁਰਦੁਆਰਾ ਸਾਹਿਬ ਤੇ ਕਰਦੇ ਆਂ ਦਰਸ਼ਨ ਦੇ ਦੇ ਆਜੋ ਵੀ ਸੁਣਦੇ ਹੋ ਖੁਸ਼ੀ ਨੂੰ ਹੁਣੀ ਦੇਖਿਆ ਸਟੇਟਸ ਓਏ ਆ ਰਹੀ ਆ ਲਓ ਜੀ ਕਰੋ ਦਰਸ਼ਨ ਗੁਰਦੁਆਰਾ ਪਰਮੇਸ਼ਰ ਦਰਵਾਜ਼ਾ ਹਰਦੀਪ ਸਿੰਘ ਟ੍ਰੀਮ ਵਾਲਾ ਦਾ ਗੁਰਦੁਆਰਾ ਜੀ ਸਹੂਲਤ ਬਹੁਤ ਐਥੇ ਪਹਿਲਾਂ ਵੀ ਆਪਾਂ ਰੁਕਿਆ ਲੰਗਰ ਨੂੰ ਛੱਕ ਕੇ ਜਾਂਦੇ ਹੁੰਦੇ ਹੁਣ ਇੱਥੇ ਸੋਨੇ ਸੇ ਲੰਗਰ ਛੱਕਦੇ ਆਂ ਤੇ ਚਾਹ ਪਾਣੀ ਪੀਵਾਂਗੇ ਫਿਰ ਅੱਗੇ ਨੂੰ ਵਧਾਂਗੇ ਤੇ ਬਾਅਦ ਆਪਾਂ ਕਰੀਬ ਕਰੀਬ 100 ਕਿਲੋਮੀਟਰ ਮੰਗੂ ਆਗੇ ਹੋਵਾਂਗੇ ਪਿੰਡੋਂ ਤੇ ਟਾਈਮ ਹਜੇ 7 ਵਜੇ ਐ ਸੋ ਇੱਥੇ ਹੁਣ ਆਪਾਂ ਦਰਸ਼ਨ ਮਿਲ ਲੈ ਕਰਦੇ ਪਹਿਲਾਂ ਦਰਬਾਰ ਸਾਹਿਬ ਫਿਰ ਲੰਗਰ ਪਾਣੀ ਛੱਕ ਕੇ ਅੱਗੇ ਨੂੰ ਚੱਲਾਂਗੇ ਲੰਗਰ ਪਾਣੀ ਛਕ ਲਿਆ ਤੇ ਕਰੀਬ-ਕਰੀਬ 1 ਘੰਟਾ ਪਾ ਇੱਥੇ ਲਾਤਾ ਓਕੇ ਲੰਗਰ ਪਾਣੀ ਛਕਿਆ ਉਸ ਤੋਂ ਬਾਅਦ ਫਿਰ ਰਾਈਡਿੰਗ ਦੇ ਜਿਹੜੇ ਹਾ ਗੀਅਰਸ ਹੁੰਦੇ ਨੇ ਨੀਗੜ ਵਰਗਾ ਇਹਨਾਂ ਨੂੰ ਲਾਉਣੇ ਪੈਂਦੇ ਆ ਤਾਂ ਉਹਨਾਂ ਨੂੰ ਦੁਬਾਰਾ ਸੈੱਟ ਕਰਨ ਤੇ ਟਾਈਮ ਲੱਗ ਜਾਂਦਾ ਤੇ ਆਪਾਂ ਹੁਣ ਪਟਿਆਲੇ ਤੋਂ ਥੋੜੀ ਜਿਹੀ ਪਿੱਛੇ ਆ ਚੱਲੇ ਪਾਤੇ ਆ ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਚੰਡੀਗੜ੍ਹ ਟੱਪ ਕੇ ਰੁਕੀਏ ਕਿਉਂਕਿ ਫਿਰ ਬਾਟ ਵੀ ਆਪਾਂ ਨਿਬੜਨੀ ਆ ਹਨਾ ਜੇ ਉਦੋਂ ਪਹਿਲਾਂ ਰੁਕਾਂਗੇ ਤਾਂ ਆਪਣੀ ਬਾਤ ਥੋੜੀ ਜੀ ਨਹੀਂ ਨਿਬੜਨੀ ਘੱਟ ਨਿਬੜੂਗੀ ਤੇ ਆਪੇ ਕੋਲੇ ਸਫਰ ਅਜ ਤਬਾ ਹੋ ਗਿਆ ਤੇ ਟਾਈਮ ਹਜੇ 8 ਵਜ ਗਿਆ ਤੇ ਪਟਿਆਲੇ ਤੇ ਪਹੁੰਚਣਾ ਨੇ ਆਪਾਂ ਬੱਸ ਪਟਿਆਲੇ ਤੋਂ ਥੋੜੀ ਪਿੱਛੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਕੋਸ਼ਿਸ਼ ਕਰਾਂਗੇ ਕਿ ਹੁਣ ਆਪਾਂ ਖਾਸਾ ਖਿੱਚ ਕੇ ਜਾਂ ਚੰਡੀਗੜ੍ਹ ਦੇ ਨੇੜੇ ਜਾ ਕੇ ਕਿੱਥੇ ਰੁਕਾਂਗੇ ਸੁਣੋ ਜੀ ਦੋਸਤੋ ਹੁਣ ਇਸ ਟਾਈਮ ਤੇ ਆਪਾਂ ਜਾ ਰਹੇ ਹਾਂ ਪਟਿਆਲਾ ਬਾਈਪਾਸ ਪਟਿਆਲਾ ਸ਼ਹਿਰ ਜਿਹੜਾ ਉਹ ਆਪਣੇ ਇਧਰਲੇ ਪਾਸੇ ਰਹਿ ਗਿਆ ਤੇ ਹੁਣ ਆਪਾਂ ਪਟਿਆਲਾ ਬਾਈਪਾਸ ਜਾ ਰਹੇ ਆਂ ਜੀਲਕਪੁਰ ਰਾਜਪੁਰਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਕਿਨੇ ਨਿਕਲਾਂਗੇ ਆਪਾਂ ਸ਼ਿਮਲੇ ਵਾਲੀ ਸਾਈਡ ਸੋ ਇਹ ਪਟਿਆਲਾ ਦਾ ਬਾਈਪਾਸ ਹੈ ਇਹ ਥੋੜਾ ਜਿਹਾ ਲੰਮਾ ਜੁਰੂਰ ਹੈ ਕਿਹੜਾ ਇਧਰ ਜੀ ਕਹਿੰਦੇ ਆਪਾਂ ਨੂੰ 10 ਕਿਲੋਮੀਟਰ ਪਟਿਆਲੇ ਦੇ ਉੱਤੋਂ ਦੀ ਮੰਮੋ ਪਹੁੰਚ ਜਾਂਦਾ ਵੀ ਟਰਨ ਕਰਨਾ ਉੱਤੋਂ ਦੀ ਤੇ ਜੇ ਤੁਸੀਂ ਸਿੱਧੇ ਜਾਵਾਂਗੇ ਉਧਰ ਜੇ ਆਪਾਂ ਨੂੰ ਮਾਰਕੀਟ ਦੇ ਵਿੱਚ ਬਾਜ਼ਾਰ 'ਚ ਥੋੜਾ ਜਿਹਾ ਉੱਤਰ ਆਪਾਂ ਨੂੰ ਟ੍ਰੈਫਿਕ ਰੋਕਣ ਦੀ ਜਗ੍ਹਾ ਹੋਣ ਕਰਕੇ ਉਧਰ ਜ਼ਿਆਦਾ ਜਿਹਾ ਟਾਈਮ ਲੱਗ ਜਾਂਦਾ ਹੈਗਾ ਸੋ ਇਸ ਕਰਕੇ ਆਪਣਾ ਪਟਿਆਲੇ ਤੋਂ ਬਾਈਪਾਸ ਨਿਕਲਣ ਦਾ ਫੈਸਲਾ ਕੀਤਾਗਾ ਤੇ 10 ਕਿਲੋਮੀਟਰ ਵੱਧ ਜਾਂਦਾ ਕੋਈ ਵੱਡੀ ਗੱਲ ਨਹੀਂ ਹੈਗੀ 10 ਕਿਲੋਮੀਟਰ ਤੇ ਪਟਿਆਲੇ ਦੇ ਬਾਈਪਾਸ ਨਿਕਲਣਾ ਆਪਣੇ ਵਾਸਤੇ ਸੌਖਾ ਹੈ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਹੋ ਜਾਂਦੀ ਹੈ ਔਰ ਇੱਕ ਟਾਈਮ ਚੌਂਕ ਜੂ ਤਾਂ ਟਾਈਮ 8 ਵਜੇ ਤਾਂ ਤੇ ਇਸ ਟਾਈਮ ਤੇ ਹਰੇਕ ਮਲਾਕ ਨੂੰ ਜੌਂ ਵਗੈਰੇ ਤੇ ਜਾਂਦੇ ਆ ਤਾਂ ਦਿੱਕਤ ਆਉਂਦੀ ਹੈ ਟ੍ਰੈਫਿਕ ਬਹੁਤ ਹੁੰਦੀ ਹੈ ਅੱਛੇ ਥੋੜਾ ਪਹੁੰਚ ਕੇ ਤੇ ਪਾਣੀ ਪੂਣੀ ਪੀਣੇ ਔਰ ਗਰਮੀ ਬਹੁਤ ਜ਼ਿਆਦਾ ਹੈ ਪਾਣੀ ਪਾਣੀ ਪੀ ਕੇ ਫਿਰ ਚੱਲਦੇ ਆ ਅੱਗੇ ਤੇ ਚੰਡੀਗੜ੍ਹੇ ਥੋੜੇ ਰਹਿ ਗਏ ਆਪਣਾ ਠੀਕ ਕਿਲੋਮੀਟਰ ਰਹਿ ਗਿਆ ਇਹ ਤਾਂ ਹਵੇਲੀ ਬਹੁਤ ਸੋਹਣੀ ਬਣੀ ਹੋਈ ਹੈ ਸ਼੍ਰੀ ਕੰਗਰ ਨਗਰ ਢਾਬਾ ਲੋ ਜੀ ਚੰਡੀਗੜ੍ਹ ਤੋਂ ਚੱਲਾਉਣਾ ਤਾਂ ਕਰਕੇ ਹੁਣ ਤਾਂ ਹੀ ਚੱਲਦਾ ਹੈ ਹਾਂ ਥੋੜਾ ਜਿਹਾ ਪਹਿਲਾਂ ਰੁਕ ਗਏ ਸੀ ਕਿਉਂਰੇ ਤੇ ਬਾਈ ਹੋਏ ਕਹਿੰਦੇ ਐਨਕਾਂ ਲੈਣੀਆਂ ਹੈ ਹੈ ਓਏ ਹਾਵੜੀ ਕਿਉਂ ਗਣੂ ਆਹ ਸੋਹਣੀ ਹੈ ਯਾਰ ਕਿੰਨੇ ਦਿਨਾਂ ਦਾ ਆਹ ਸੁਣੀ ਲਿਖੀ ਮੈਂ ਤੈਨੂੰ ਆਹ ਹਾਂ ਕਿਹਾ ਹਾਂ ਸਹੀ ਹੈ ਯਾਰ ਆ ਸਹੀ ਹੈ ਹਾਂ ਫਿਰ ਨਹੀਂ ਆ ਰਸ ਭਾਜੀ ਚੰਡੀਗੜ੍ਹ ਐਂਟਰ ਕਰਨ ਤੋਂ ਥੋੜਾ ਜਿਹਾ ਪਹਿਲਾਂ ਇੱਕ ਰੋਡ ਮਿਲਦਾ ਹੈ ਉਧਰੋਂ ਆਉਂਦੇ ਆਂਦੇ ਆਪਣੇ ਰਾਈਟ ਹੈਂਡ ਸਾਈਡ ਪੁਲ ਦੇ ਥੱਲੇ ਨਹੀਂ ਤੇ ਉੱਥੋਂ ਆਪਾਂ ਮੁੜ ਕੇ ਹਰ ਸ਼ਿਮਲੇ ਵਾਲੀ ਛੜਕ ਤੇ ਹੋ ਗਈਆਂ ਇਹ ਸੜਕ ਜਾਊਗੀ ਪੰਚਕਲਾ ਕਾਲਕਾ ਸੋਲਨ ਤੇ ਸ਼ਿਮਲਾ ਸੋ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਹੈ ਕਿਉਂਕਿ ਇੱਧਰ ਮੇਰੇ ਹਿਸਾਬ ਨਾਲ ਰੋਡ ਵੀ ਹੀ ਲਿੰਕ ਹੈ ਤੇ ਜੂਨ ਰਮਿ ਨਾ ਹੋਣ ਕਰਕੇ ਥੋੜਾ ਜਿਹਾ ਫਰਕ ਪੈਂਦਾ ਹੈਗਾ ਛੁੱਟੀਆਂ ਛੁੱਟੀਆਂ ਹੁੰਦੀਆਂ ਨੇ ਬੱਚਿਆਂ ਨੂੰ ਤਾਂ ਸਾਰੇ ਲੋਕ ਸ਼ਿਮਲੇ ਮੰਨੀ ਨਿਕਲਦੇ ਨੇ ਆਹ ਦਿਨਾਂ ਦੇ ਵਿੱਚ ਵਿੱਚ ਤਾਂ ਕਰਕੇ ਇੱਥੇ ਟ੍ਰੈਫਿਕ ਥੋੜੀ ਜੀ ਜ਼ਿਆਦਾ ਹੈ ਤੇ ਇਹ ਰੋਡ ਹੁਣ ਜਾਊਗਾ ਕਾਲਕਾ ਸੋਲਨ ਸ਼ਿਮਲਾ ਸੋ ਸ਼ਿਮਲਾ ਇੱਥੇ ਹੈ ਵੇ 120 ਕਿਲੋਮੀਟਰ ਦੇ ਨੇੜੇ ਤੇੜਿਆ ਹੋਣਗੇ ਹੁਣ ਕਿਸਮ ਬਾਕੀ ਹੋਣ ਗਿਆ ਸੇ ਪਾਸੇ ਪਹਾੜ ਆ ਦੇਖੋ ਇਤਲੀ ਛੇੜ ਤੇ ਵੀ ਤੇ ਸਾਹਮਣੇ ਵੀ ਸਾਹਮਣੇ ਦੇਖਣ ਲੱਗ ਗਿਆ ਦੇਖੋ ਤੇ ਇਹ ਹੈ ਕਿ ਟੋਲ ਪਲਾਜ਼ਾ ਟੋਲ ਇੱਥੋਂ ਮੇਰੇ ਸਾਹਬ ਨੂੰ ਫ੍ਰੀ ਹੋਣਾ ਚਾਹੀਦਾ ਬਾਕੀ ਦੇਖਦੇ ਹਾਂ ਚੱਲ ਕੇ ਕਿਉਂਕਿ ਆ ਜਾਇਦਰ ਤਾਂ ਨਹੀਂ ਲੱਗਦਾ ਟੋਲ ਕਿਤੇ ਵੀ ਇੱਥੇ ਵੀ ਨਹੀਂ ਹੋਣਾ ਟੋਲ ਜਿਹੜਾ ਲੱਗਦਾ ਉਸ ਕਾਨੂੰ ਲਿਖਣਾ ਵਾਰੀ ਸਾਈਡ ਹੀ ਲੱਗਦਾ ਰਾਕੀ ਸਾਰੇ ਕਿਤੇ ਨਹੀਂ ਲੱਗਦਾ ਟੋਲ ਸੋ ਇੱਥੋਂ ਵੀ ਟੋਲ ਫ੍ਰੀ ਤੋਂ ਲੱਗਣਾ ਐਂ ਦੀ ਹੋ ਕੇ ਕੱਟ ਹੋ ਕੇ ਸੋਨਾ ਬਣਿਆ ਹੋਣਾ ਇਹ ਤਾਂ ਟੋਲ ਦਾ ਦੇਖੋ ਜੀ ਪਹਿਲਾਂ ਵੀ ਨਹੀਂ ਦਿਖੇ ਤਾਂ ਹੁਣ ਜ਼ਰੂਰ ਦਿਖਦੇ ਹੋਣਗੇ ਕੈਮਰੇ 'ਚ ਪਹਾੜ ਸ਼ੁਰੂ ਹੋ ਗਏ ਉਸਨੇ ਸੋ ਇੱਧਰ ਆਪਣੇ ਘੱਗਰਤਿਆਲ ਐਕਸਾਈਡ ਤੇ ਇਹ ਜਿਹੜੇ ਪਹਾੜ ਨੇ ਕੱਚੇ ਜਿਹੇ ਨੇ ਫਿਰ ਇੱਥੇ ਜਿਹੜੇ ਪਹਾੜ ਐ ਇਹ ਅਸਲ ਪੱਕੇ ਪਹਾੜ ਜਿਹੜੇ ਆਉਣਗੇ ਪੱਥਰੀਟਲੇ ਉਹ ਆਪਾਂ ਨੂੰ ਸਪੀਤੀ ਵਾਲੇ ਸ਼ਹਿਰ ਆਉਣਗੇ ਸੋ ਜਿਹੜਾ ਸ਼ਿਮਲੇ ਦਾ ਪਹਾੜੀ ਏਰੀਆ ਥੋੜਾ ਜਿਹਾ ਰੇਤਲਾ ਜੀ ਹੈ ਨਵੇਂ ਰੇਤੇ ਦੇ ਵਿੱਚ ਡਲੇ ਜਿਹੇ ਹੁੰਦੇ ਨੇ ਉਮੇ ਜੀ ਪਹਾੜੀ ਏਰੀਆ ਸ਼ਿਮਲੇ ਦਾ ਸੋ ਇਹ ਗੱਲਵਾ ਤਾਂ ਜੀ ਹੁਣ ਆ ਦੇਖਣੇ ਸ਼ੁਰੂ ਹੋ ਗਏ ਐ ਤੇ ਗਰਮੀ ਵੀ ਬਹੁਤ ਸ਼ਾਦੀ ਹੈ ਕਿ ਟਾਈਮ ਹੋ ਵੀਜੇ 10 ਵਜੇ ਤੇ ਪਸ਼ੀਮਲੇ ਵਾਲੀ ਸਾਈਡ ਨੂੰ ਚੱਲ ਪਿਆ। ਚੰਡੀਗੜ੍ਹ ਤੋਂ ਬਾਹਰ ਨਿਕਲਦੇ ਆ ਤਾਂ ਸਿਮਲੇ ਵਾਲੀ ਸ਼ਹਿਰ ਨੂੰ ਉੱਪਰ ਤੁਰਤੇ ਆ। ਤੇ ਇੱਥੋਂ ਵੀ ਆਪਾਂ ਜਿਹੜੇ ਪਹਾੜੀ ਏਰੀਆ ਦੇਖਣਾ ਸ਼ੁਰੂ ਹੋ ਗਿਆ। ਆਸ-ਪਾਸੇ ਤੁਸੀਂ ਦੇਖ ਸਕਦੇ ਹੋ ਸਾਈਡ ਤੇ। ਸਜੂਨ ਵੀ ਇੰਨੇ ਚੱਲਦਾ ਯਾਰੀ ਕੋਈ ਟ੍ਰੈਫਿਕ ਟ੍ਰੱਕ ਤੇ ਕਰ ਹੁਣ ਕਾਸ਼ੀ ਹੋਣ ਲੱਗੀ ਆ। ਕਿਉਂਕਿ ਲੋਕ کہہ ਰਹੇ ਕਹਿੰਦੇ ਜੂਨ ਇੱਥੋਂ ਆ ਸੌਰੀ। ਸਿਮਲੇ ਤੋਂ ਬਤਾ 10 ਕਿਲੋਮੀਟਰ ਰਹਿ ਗਿਆ। ਮਾਂ ਬਸ ਕੋਈ ਨਹੀਂ ਬੜੇ ਆਪਾਂ ਯੂਜੀ ਦੀ ਕੱਢ ਲਾਂਗੇ ਕੋਈ ਦਿੱਕਤ ਨਹੀਂ ਆਣੀ ਮੇਰੇ ਹਿਸਾਬ ਨਾਲ ਆਪਾਂ ਨਾਰਕੰਡੇ ਦਾ ਚਰਾਵ ਨਾਲ ਬਚਾ ਸਕਦੇ ਆ ਜੇ ਆਪਾਂ ਚਾਹੀਏ ਤਾਂ ਸੋ ਮਾਰਕੰਡੇ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਨਾਰਕੰਡਾ ਜਿਹੜਾ ਹੈਗਾ ਉਹ ਕਠੰਡਾ ਏਰੀਆ ਹੈ ਠੰਡੇ ਏਰੀਆ ਚ ਰਹੇ ਹਣ ਬਸ ਆਉਂਦੀ ਵੱਖਰਾ ਆ ਜੂਗਾ ਮਤਲਬ ਉਹ ਗੱਲਾਂ ਹੀ ਕਰ ਜਾਣੀਆਂ ਜੀ ਬੰਨੀ ਤੱਕ ਦੀ ਗਰਮੀ ਚ 45 ਡਿਗਰੀ ਚੋਂ ਪਾ ਕੇ ਤੇ 20-22 ਡਿਗਰੀ ਜੇ 15 ਡਿਗਰੀ ਤੇ ਆਇਆ ਜੀ ਤਾਂ ਸਰੀਰ ਨੂੰ ਵੀ ਲੱਗੂਗਾ ਵੀ ਜਿੱਥੇ ਆ ਗਏ ਨਾ ਸੋ ਕੋਸ਼ਿਸ਼ ਕਰਾਂਗੇ ਕਿ ਆਪਾਂ ਨਾਰਕੰਡੇ ਪਹੁੰਚੀਏ ਜੇ ਜਮਾਈ ਐਮਰਜੈਂਸੀ ਹੋਵੇ ਕੋਈ ਬੜਾ ਲੇਟ ਹੁੰਦੇ ਹੋਏ ਜੰਨੇ ਰੱਪਾ ਬੰਨ ਲੱਗ ਗਿਆ ਲੇਟ ਬੰਨ ਲੱਗ ਗਿਆ ਫਿਰ ਆਪਾਂ ਨਰਕਿੰਡ ਨਹੀਂ ਜਾਵਾਂਗੇ ਫਿਰ ਪਸ਼ਮਲੇ ਰੁਕ ਜਾਾਂਗੇ ਜੇ ਸ਼ਿਮਲੇ ਵਿੱਚ ਵੀ ਰੁਕਣਾ ਪਿਆ ਤਾਂ ਵੀ ਇੱਕ ਆਪਣੇ ਕੋਲ ਆਪਸ਼ਨ ਹੈ ਕਿ ਆਪਾਂ ਲੇਟ ਨੀਚੇ ਕਰਦੇ ਮਰਸੀ ਹੌਲੇ ਤੋਂ ਆਊਟ ਰੱਖਾਂਗੇ ਥੋੜਾ ਜਿਹਾ ਕਿਨੰਦ ਕਿ ਰੁਕ ਜਾਾਂਗੇ ਜਾਂ ਸ਼ਿਮਲੇ ਤੋਂ ਅੱਗੇ ਛੋਟੇ ਛੋਟੇ ਪਿੰਡ ਤੇ ਆਉਂਦੇ ਨੇ ਉੱਥੇ ਕਿਸੇ ਨਾ ਕਿਸੇ ਹੋਮਸਟੇਅ ਦੇ ਵਿੱਚ ਆਪਾਂ ਰੁਕ ਜਾਾਂਗੇ ਸੋ ਇਹ ਨੇਚਰ ਹੈ ਕੁਦਰਤ ਹੈ ਬੱਦ ਤੋਂ ਬੱਦ ਪੰਜਾਬ ਦੇ ਵਿੱਚ ਹੁਣ ਬੱਦ ਤੋਂ ਬੱਦ ਲੋਡ ਹੈ ਤ੍ਰਿਫਤਾਂ ਦੀ ਸੋ ਜੇ ਵੀ ਭਾਈ ਦੇਖਦੇ ਨੇ ਸਾਰੇ ਇੱਕ ਇੱਕ ਦਰਖਤ ਵੀ ਲਾਓ ਤਾਂ ਚੰਗਾ ਕਿਉਂਕਿ ਟੈਂਪਰੇਚਰ ਜਿਹੜਾ ਹੈਗਾ ਉਹ ਪੰਜਾਬ ਦਾ ਇਸ ਟਾਈਮ ਤੇ ਕਾਫੀ ਹਾਈ ਹੈ ਰਾਜਸਥਾਨ ਦੇ ਨੇੜੇ ਪਹੁੰਚੇ ਹੋਏ ਤੇ ਦੁਬਈ ਨਾਲੋਂ ਪੰਜਾਬ ਦਾ ਟੈਂਪਰੇਚਰ ਕਿਤੇ ਟੱਪ ਗਿਆ ਤੇ ਨਹੀਂ ਕਿਤੇ ਆਪਣਾ ਬਹੁਤ ਫਰਕ ਹੁੰਦਾ ਸੀਗਾ ਸੋ ਦਰਖਤ ਹੁਣ ਕੱਟ ਰਹੇ ਆ ਆਪਾਂ ਤੇ ਖੇਤੀਬਾੜੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਬਈ ਆਪਣੇ ਆਪਣੇ ਖੇਤ ਕੋਈ ਇੱਕ ਇੱਕ ਦੋ ਦੋ ਤੁਸੀਂ ਦਰਖਤ ਮੋਟਰਾਂ ਤੇ ਜ਼ਰੂਰ ਲਓ ਇਧਰ ਭੱਲੂ ਬਹੁਤ ਸੋਹਣੇ ਲੱਗੇ ਹੋਏ ਐ शिमला जरा बच्चा चीजा इथा यह आ गया हिमाचल का प्रवेश द्वार कैलकम टू हिमाचल प्रदेश हिमाचल प्रदेश में ही आपका स्वागत है सो ये आ गया जी हिमाचल प्रदेश में आपका स्वागत है थले खड़ते हैं बड़ा हिमाचल प्रदेश द्वार सो यहां पर चैकिंग गैलाएलडर मोटरसाइकिल जलो अर्तनपुर कीतनपुर साहब तो अगे निकले हा तो अस एक साइन लग गई अः कंपनी दंपनी शायद नॉर्थन करके कुछ ਨਦਰਨ ਟੋਕੋ ਕੰਪੋ ਬਸ ਵਾਲੇ ਨੂੰ ਲੱਗੀ ਤਾਂ ਉਹ ਵਟਸਐਪ ਨੇ ਮਦਰ ਸਾਨੂੰ ਐਸ ਹੱਦ ਤੱਕ ਡਰਾਇਆ ਕਿਉਂਕਿ ਉਹ ਬਸ ਵਾਲ ਕੀ ਸੀ ਨਾ ਉਹ ਜਦੋਂ ਮਰ ਚੜਾਈ ਆ ਜਾਂਦੀ ਤਾਂ ਉਪਰ ਧੂਆਂ ਉੱੜ ਲੱਗ ਜਾਂਦੀ ਇੱਕ ਦੇ ਥੰਤ ਤੇ ਇਹਦੇ ਪੁਆਇੰਟ ਵੀ ਆਇਆ ਕਿ ਬਸ ਪਿੱਛੇ ਹੈ ਯੇ ਬੈਕ ਸੋ ਉਸ ਤੋਂ ਬਾਅਦ ਮਤਲਬ ਇਹ ਪਲਾਨ ਲੱਗ ਰਿਹਾ ਸੀ ਵੀ ਇੱਥੇ ਚਲੂ ਹਾਂ ਬਸ ਫਿਰ ਅਸੀਂ ਰੁਕ ਗਏ ਸੀ ਕਿ ਸੋ ਜੋ ਬਸਾਂ ਹੁੰਦੀਆਂ ਨੇ ਦੇ ਇੱਕ ਚੜਾਈ ਦੇਖ ਕੇ ਜਿਵੇਂ ਹੁਣ ਦੇਖੋ ਬਸ ਦਾ ਪੂਰਾ ਜੋਰ ਲੱਗ ਜਾਂਦਾ ਚੜਾਈ ਤੇ ਤਾਂ ਕਰਕੇ ਉਹ ਚੀਜ਼ ਦੇਖ ਕੇ ਜਾ ਵਾ ਗਈ ਗੱਲ ਕੋਈ ਵਜਾ ਤਾਂ ਹੁੰਦੀ ਆ ਨੇ ਹਣਾ ਉਹ ਗੱਲ ਮੇਰੇ ਧਿਆਨ ਚ ਆ ਗਈ ਵੀ ਜੀ ਐ ਕਰਕੇ ਹੋਊਗੀ ਸੀ ਸਾਡੇ ਨਾਲ ਐ ਵੀ ਗੱਲਬਾਤ ਹੁੰਦੀ ਆ ਕਈ ਵਾਰੀ ਕੁਝ ਕੁਝ ਚੰਗੀਆਂ ਜਾਂ ਤਾਂ ਕੁਝ ਮਾੜੀਆਂ ਜਾਂ ਤਾਂ ਅਮੇਸ਼ਾ ਸਫਰ ਆਪਾਂ ਨੂੰ ਦਿੰਦਾ ਹੈਗਾ ਲਓ ਜੀ ਛਿਮੜੇ ਤੋਂ 70 ਕਿਲੋਮੀਟਰ ਪਿੱਛੇ ਰੁੱਕ ਗਏ ਸੀਗੇ ਤੇ ਇੱਥੇ ਵੇ ਛਾਵੇਂ ਖੜੇ ਆ 10 ਮਿੰਟ ਲੈਨੇ ਆ ਹਵਾ ਹੋਵਾ ਵਧੀਆ ਹੰਡੀ ਤੇ ਉਸ ਤੋਂ ਬਾਅਦ ਫਿਰ ਅੱਗੇ ਨੂੰ ਵਧਾਂਗੇ ਸਿਮਬਲ ਇਹ ਤੋਂ 70 ਕਿਲੋਮੀਟਰ ਰਹਿ ਗਿਆ ਆਪਣੀ ਜਗ੍ਹਾ ਤੋਂ ਲੋ ਜੀ ਉੱਤੋਂ ਸੈਸ਼ਨ ਆ ਇਹ ਆਪਾਂ ਨਾ ਉਸ ਸੰਗਲ ਤੇ ਹਲਵਾ ਲਿਆ ਸੀਗਾ ਸਮਾਰ ਇਲ ਵੈਗ ਲੋ ਜੀ ਛੇਮੜਾ ਰਹਿ ਗਿਆ ਆਪਣੇ ਕੋਲੋਂ 60 ਕਿਲੋਮੀਟਰ ਤੇ ਸੋਨਰ ਰਹਿ ਗਿਆ 30 ਕਿਲੋਮੀਟਰ ਸੋ ਇੱਥੇ ਦੇਖ ਸਕਦੇ ਹੋ ਤੁਸੀਂ ਪਹਾੜੀਆਂ ਪੂਰੀਆਂ ਸ਼ੁਰੂ ਹੋ ਗਈਆਂ ਪਰ ਇਹ ਜਿਹੜੇ ਪਹਾੜ ਨੇ ਦਿੱਤੇ ਜਿਹੜੇ ਨੇ ਲਾਲ ਜਾਂ ਮਿੱਟੀ ਦੀ ਮਿੱਟੀ ਜੀ ਕੇ ਰੂਜ ਗਏ ਤਾਂ ਨਹੀਂ ਆਪਾਂ ਜਿਵੇਂ ਪਿੱਛੇ ਸੋਹੀ ਜਿਹਾ ਸ਼ਿਮਲਾ ਸਿਆੜ ਰਹਿ ਗਿਆ ਜੀ ਟੋਟਲ ਤੇ ਆਹ ਮੋੜ ਕੋ ਉਸ ਨੂੰ ਦੱਸੀ ਜਾਂਦੇ ਹੋਣਗੇ ਵੀ ਆਪਾਂ ਕਿਹੋ ਜਿਹੇ ਪਹਾੜੀ ਇੱਧੇ ਚਾਗੇ ਕਿਉਂਕਿ ਇੱਥੇ ਸੜਕ ਬਹੁਤ ਸੋਹਣੀ ਹੈ ਸ਼ਿਮਲੇ ਤੱਕ ਛਿਮੜੇ ਤੱਕ ਕੀ ਨਾਰਕੰਡੇ ਤੱਕ ਵੀ ਸੜਕ ਮੈਨ ਲੱਗਦਾ ਬਹੁਤ ਸੋਹਣੀ ਹੈ ਇਹੀ ਸੜਕ ਹੈ ਕਿਉਂਕਿ ਲਾਸਟ ਟਾਈਮ ਜਦੋਂ ਆਪਾਂ ਇਹ ਕੀਤਾ ਸੀਗਾ ਤਾਂ ਆਪਾਂ ਦੇਖੋ ਹੀ ਮੋਲ ਦੇ ਕਿੱਡਾ ਸੋਹਣਾ ਹੋਵੇ ਸਾਹਮਣੇ ਬਹੁਤ ਤਕੜਾ ਮੋਲ ਹੈ ਬਈ ਆ ਖੜੇ ਸੰਰੂਪ ਚ ਖੋਲ ਕੇ ਮੁੰਡਾ ਗੱਟ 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 ਸੋ ਮਾ ਭਗਨੇ ਬਈ ਕੀ ਭਰੀ ਜਾਂਦਾ ਯਾਰ ਉੜੀਵੰਗ ਉੜੀਵੰਗ ਪੱਡੀਆਂ ਚ ਪਾਇਆ ਹੋਏ ਬੋਰੀਆਂ ਚ ਬੁੱਡੀਆਂ ਚ ਇਹ ਥੋੜੇ ਜਿਹੇ ਦੋਸਤ ਆਉਣਾ ਚਾਹੁੰਦੇ ਨੇ ਸ਼ਿਮਲੇ ਵਾਲੀ ਸਾਈਡ ਸਪਿਤੀ ਵਾਲੀ ਸਾਈਡ ਥੋੜਾ ਜਿਹਾ ਧਿਆਨ ਨਾਲ ਆਇਓ ਕਿ ਇੱਥੇ ਨਾ ਥਾਂ ਥਾਂ ਤੇ ਰੋਡ ਜਿਹੜਾ ਹੈਗਾ ਉਹ ਵਨਵੇ ਕੀਤਾ ਹੋਇਆ ਹੈਗਾ ਯਾਨੀ ਕਿ ਡਿਵਰਜਨ ਥਾਂਾਂ ਤੇ ਦਿੱਤੇ ਹੋਏ ਨੇ ਦੇਖੋ ਹੁਣ ਇੱਧਰਲਾ ਰੋਡ ਦਾ ਕੰਮ ਕੰਮ ਚੱਲ ਰਿਹਾ ਹੈ ਇਹ ਬਣ ਰਿਹਾ ਤੇ ਆਹ ਰੋਡ ਜਿਹੜੀ ਅਸੀਂ ਚੱਲੀ ਜੰਨੇ ਆ ਇਹ ਵਨਵੇ ਹੈ ਇਹਦੇ ਚ ਕਿਹੋ ਜਿਹੀ ਪਾਸਿੰਗ ਪੋਸਿੰਗ ਬਿਲ ਦੇ ਜੰਨੇ ਦੇ ਕੋਈ ਨਹੀਂ ਪਤਾ ਲੱਗਦਾ ਬੰਦੇ ਨੂੰ ਆ ਥੋੜਾ ਜਿਹਾ ਨਾ ਇਥੋਂ ਸੰਭਲ ਕੇ ਚੱਲਿਓ। ਆਏ ਕੋ ਤੁੰਗਾਂ ਤੇ ਰੋੜ ਇਥੇ 92 ਕੀਤਾ ਪਿਆ। ਸੋ ਇਹ ਜਿਹਾ ਥਾ ਮਾ ਤਾਂ ਥੋੜਾ ਸੰਭਲ ਕੇ ਚੱਲੋ। ਕੰਮ ਇੱਥੇ ਸਾਰੇ ਚੱਲ ਰਹੇ ਹੈ। ਇਹ ਸੋਲਣ ਤੋਂ ਲੈ ਕੇ ਅੱਗੇ ਸਿੰਮੜੇ ਤੱਕ ਤਾਂ ਮੇਰੇ ਦੇ ਪੂਰਾ ਹੀ ਹੈ। ਸਾਰੇ ਹੀ ਮਤਲਬ ਸੜਕ ਦਾ ਕੰਮ ਚੱਲੀ ਜਾਂਦਾ। ਤੇ ਉਪਰ ਗਾਹਾਂ ਹੜੀ ਜਾ ਕੇ ਦੇਖਾਂਗੇ ਪੱਕੀ ਸੌਖਾ ਤਾਂ ਹੈ। ਪਰੇਸ ਉਹ ਗੱਜਾ ਦਾ 3 ਹੀ ਸ਼ਮੜੇ ਦਾ ਕਿ ਸ਼ਮੜਾ 3 ਕਿਲੋਮੀਟਰ ਰਹਿ ਗਿਆ ਆਪਣੇ ਕੋਲ ਤੇ ਇਹਦਾ ਕੁਛ ਨਾ ਕਾਫੀ ਬੁਛਣੀ ਕਾਫੀ ਚਾਹੀਦੀ ਰਹਿਣਾ ਪੰਡਾ ਤਿੰਨ ਚਾਰ ਮੇਜ ਮੂਹ ਚਾਹੀਦੀ ਮਾਨ ਸਾਮਾਨ ਦਾ ਸਿੱਟਿਆ ਸਾਰੇ ਮੇਜਾਂ ਦੇ ਸਮਾਨੀ ਸਮਾਨ ਵਿਛਾ ਦਾਈ ਹਾਂ ਹਜੇ ਪਿੱਛੇ ਰੱਖੀ ਬੈਠੇ ਜੈਕਟਾਂ ਜੂਟਾਂ ਦਾ ਲੈਵਲ ਥੋੜਾ ਪ੍ਰੋ ਲੈਵਲ ਦਾ ਕੰਮ ਹੈ। ਤੁਸੀਂ ਵੱਡੇ ਤੁਸੀਂ ਵੱਡੇ ਰਾਈਡਰ ਆਗੇ। ਵੱਡੇ ਰਾਈਡਰ ਆਗੇ ਪ੍ਰੋ ਲੈਵਲ। ਉਹ ਰੋਚਨਾ ਸਮਾਨ ਆ। ਕਿਸਕੇ ਵਿੱਚ ਉਧਰ ਘਰ ਨਾ ਹੈ ਪੂਰੀ ਇਧਰਵਾਜ਼ ਨਹੀਂ ਹੈ ਲੋ ਜੀ ਆਪਾਂ ਛਿਮਲੇ ਤੋਂ ਖੜੇ ਆ 30 ਕਿਲੋਮੀਟਰ ਪਿੱਛੇ 27 ਕਿਲੋਮੀਟਰ ਪਿੱਛੇ ਆ ਤੇ ਚਾਹ ਪਾਣੀ ਪੀਣੇ ਇੱਥੇ ਇਧਰ ਮੁੰਡੇ ਮਾਲਬਤਾ ਸਹੀ ਹੁੰਦੇ ਸਿੱਕਾ ਚਾਹ ਡੋਲ ਡੋਲ ਪੀਤਾ ਕਰੂ ਬੈਹ ਦਿਓ ਸਾਰਾ ਪੂਰਾ ਖੰਡਿਆਣ ਖੰਡਿਆ ਤੇ ਲੈ ਆ ਕੇ ਇੱਥੇ ਵਧੀਆ ਸਾਫ ਸਾਫ ਪਿਆਸੀ ਅਗਲੇ ਸਮਾਨ ਕੌਫੀ ਪੀ ਲਈਏ ਤੇ ਫਿਰ ਅੱਗੇ ਚੱਲਦੇ ਆ ਛਿਮਲੇ ਤੁੱਪ ਕਰੜੀ ਹੈ ਹਵਾ ਠੰਡੀ ਚੱਲਦੀ ਆ ਮੌਸਮ ਉਹ ਠੀਕ ਹੈ ਸੜਕ ਸਾਨੂੰ ਦਿਖਾਈ ਦਿੱਤੀ ਆਪਾਂ ਤੇ ਕਿਸੇ ਵੀਰ ਭਾਈ ਨੇ ਆਉਣਾ ਤੇ ਧਿਆਨ ਨਾਲ ਆਓ ਕਿਉਂਕਿ ਕਾਫੀ ਜਗ੍ਹਾ ਤੇ ਸੜਕ ਦਾ ਕੰਮ ਚੱਲ ਰਿਹਾ ਤੇ ਬੰਦ ਕੀਤੀ ਹੋਈ ਆ। ਇੱਕ ਪਾਸੇ ਬੰਦ ਹੈ ਤੇ ਵਨਵੇ ਚੱਲਦਾ ਹੈ ਜਾਣ ਆਉਣ ਵਾਸਤੇ। ਸੋ ਚਲੋ ਅੱਗੇ ਆਪਾਂ ਸ਼ਿਮਲੇ ਜਾ ਕੇ ਮਿਲ ਜੀਏ। ਚਾਹ ਪਾਣੀ ਪੀ ਕੇ ਤੇ ਹੁਣ ਪਾਏ ਆਪਾਂ ਚਾਲੇ। ਹੁਣ ਚੱਲਦੇ ਆਂ ਆਪਾਂ ਸਫਰਾਂ ਤੇ। ਤੇ ਸ਼ਿਮਲਾ ਇੱਥੋਂ ਸਿਰਫ 27 ਕਿਲੋਮੀਟਰ ਹੀ ਐ। ਉਹਦੇ ਇੱਕ ਬਾਣੇ ਘੰਟੇ ਚ ਆਪਾਂ ਸ਼ਿਮਲੇ ਪਹੁੰਚ ਜਾਗੇ। ਹੁਣ ਨਹੀਂ ਆਪਾਂ ਛੇਤੀ ਰੁਕਦੇ। ਚਾਹ ਪਾਣੀ ਪੀ ਲਿਆ ਤੇ ਕੌਫੀ ਪੀ ਲਈ ਸੀਗੀ। ਹੁਣ ਪੀ ਕੇ ਕੌਫੀ ਥੋੜਾ ਜਿਹਾ ਸਰੀਰ ਸੈਟ ਹੋ ਗਿਆ ਵੈਸੇ ਗਰਮੀ ਨਹੀਂ ਹੈਗੀ ਕਿਉਂਕਿ ਜਦੋਂ ਆਪਾਂ ਪੰਜਾਬ ਵਿੱਚ ਬੈਠੇ ਸ਼ਿਮਲੇ ਦਾ ਟੈਂਪਰੇਚਰ ਦੇਖਦੇ ਆ ਤਾਂ ਉਹ ਆਪ ਨੂੰ 35 40 ਇਹ ਦਿਖਾਉਂਦਾਗਾ ਬਟ ਐਕਚੁਅਲ ਦੇ ਵਿੱਚ ਜਿਹੜਾ ਸ਼ਿਮਲੇ ਦਾ ਤਾਪਮਾਨ ਅਸੀਂ ਇੱਥੇ ਖੜਕੇ ਜਿਹੜਾ ਅ ਰਿਅਲਾਈਜ਼ ਕੀਤਾ ਹੈ ਜਦ ਅਸੀਂ ਦੇਖਿਆ ਜਦੋਂ ਆਪਾਂ ਉਸ ਏਰੀਆ ਦੇ ਵਿੱਚ ਵੜ ਜਾਂਦੇ ਆ ਤਾਂ ਉਦੋਂ ਟੈਂਪਰੇਚਰ ਦਾ ਸਹੀ ਦੱਸਦਾ ਨਾ ਟੂ ਜਿਵੇਂ ਅਸੀਂ ਟੈਂਪਰੇਚਰ ਕੀਤਾ ਟੈਂਪਰੇਚਰ ਇੱਥੇ ਤਾਂ 32 ਡਿਗਰੀ ਹੈ ਸਿਰਫ ਤੋ ਕੋਈ ਬਾੜਾ ਨਹੀਂ ਗਾ ਠੰਡੀ ਹਵਾ ਚੱਲਦੀ ਹੈ ਉਸ ਟੁਪੇ ਤੇ ਜੇ ਆਪਾਂ ਜ਼ਿਆਦਾ ਟਾਈਮ ਜੇ ਖੜ੍ਹ ਜੰਨੇ ਆ ਤਾਂ ਫੇਰ ਥੋੜਾ ਗਾ ਜਿਹੜਾ ਹੈਗਾ ਠੰਡ ਮਤਲਬ ਹਾਂ ਹੁੰਦਾ ਹੈ ਗਰਮੀ ਲੱਗਦੀ ਹੈ ਅਦਰਵਾਇਜ਼ ਨਹੀਂ ਜੇ ਮੋਟਰਸਾਈਕਲ ਤੇ ਚੱਲੀ ਜੰਨੇ ਤਾਂ ਵੀ ਹਵਾ ਠੰਡੀ ਲੱਗਦੀ ਹੈ ਜੇ ਖੜ੍ਹ ਕੇ ਆਪ ਨੂੰ ਹਵਾ ਆਉਂਦੀ ਕੋਈ ਬੁੱਲ ਹਵਾ ਦਾ ਠੰਡਾ ਆਉਂਦਾ ਮਤਲਬ ਗਰਮੀ ਵਾਲਾ ਕੰਮ ਨਹੀਂ ਹੈਗਾ ਤੇ ਛੜਕ ਤਾਂ ਆ ਤੁਹਾਨੂੰ ਬਾਰ ਬਾਰ ਇਹੀ ਕਹ ਰਹੇ ਹਾਂ ਛੜਕ ਜ਼ਰੂਰ ਤੇ ਹਾਂ ਚ ਰੱਖੋ ਕਿ ਸਾਰੀ ਦੇਖੋ ਚੜਕ ਮੰਨ ਰਹੀ ਹੈ ਚੱਲੀ ਜਾਂਦੀ ਹੈ ਕੰਮ ਸਾਰੀ ਛੜਕ ਇੱਕ ਪਾਸੇ ਪੱਟੀ ਇੱਕ ਤੇ ਇਧਰਲੀ ਸਾਈਡ ਤੋਂ ਪੱਟੀ ਤੇ ਕਿਤੇ ਉਹਦੀ ਸ਼ੇਰ ਤੋਂ ਪੱਟੀ ਹੁੰਦੀ ਹੈ। ਸੋ ਟੌਰਜਨ ਇਹਨਾਂ ਨੇ ਥਾਂ-ਥਾਂ ਤੇ ਲਾਈ ਹੋਏ ਨੇ। ਸੋ ਜਦੋਂ ਵੀ ਆਉਣਾ ਹੈ ਇੱਧਰ ਥੋੜਾ ਜਿਹਾ ਧਿਆਨ ਨਾਲ ਆਓ ਤੇ ਥੋੜਾ ਦੇਖ ਕੇ ਆਓ ਵੀ ਹਾਂ ਕਿੱਥੇ ਸੜਕ ਬੰਦ ਰਹੀ ਹੈ ਕਿਸ ਹੱਕ ਤੱਕ ਹੈ ਨਾ। ਇਹ ਸ਼ਿਮਲੇ ਅਸੀਂ ਜਾ ਰਹੇ ਹਾਂ ਹੁਣ ਸ਼ਿਮਲੇ ਤੱਕ ਸਾਇਦ ਹੀ ਸ਼ਿਮਲੇ ਤੱਕ ਇਹਦਾ ਹੋਊਗਾ। ਤੇ ਦੇਖ ਰਹੇ ਆਪਾਂ ਹੁਣ ਅੱਗੇ ਦਾ ਕੀ ਵਿਚਾਰ ਹੈ ਸ਼ਿਮਲੇ ਰਹਿਣ ਦਾ ਜਾਂ ਗਾਹਾਂ-ਦਾਂ ਦਾ ਤੇ ਉਹ ਵੀ ਵਿਚਾਰ ਬਣਦਾ। ਉਹ ਅੱਗੇ ਜਾ ਕੇ ਆਪ ਨੂੰ ਪਤਾ ਲੱਗੂਗਾ। ਤੇ ਅੱਜ ਆਪਾਂ 8:30 ਹੋ ਗਏ। ਹੱਟੂ ਵਾਰਾਂ ਮੇਜਾ ਪਾਣੀ ਪੀਤਾ ਹੈਗਾ ਸੋ ਐਂ ਹੁੰਦਾ ਸਫਰਾ ਤੇ ਥੋੜਾ ਜਿਹਾ ਲੇਟ ਫੀਟ ਸਭ ਕੁਝ ਚੱਲਦਾ ਰਹਿੰਦਾ ਹੈ ਕਈ ਜੀ ਚਾ ਲੇਟ ਹੋ ਜਾਂਦੀਆਂ ਨੇ ਕਿ ਰੋਟੀ ਟੁੱਕ ਵੀ ਲੇਟ ਹੋ ਜਾਂਦਾ ਤੇ ਕਈ ਵਾਰੀ ਸਾਰਾ ਹੀ ਖਾਣ ਪੀਣ ਲੇਟ ਹੋ ਜਾਂਦਾ ਸਫਰਾ ਤੇ ਇਹੀ ਹਾਲ ਹੁੰਦਾ ਹੁੰਦਾ ਸੋ ਹੁਣ ਆਪਾਂ ਥੋੜੀ ਜਿਹੀ ਵਾਟ ਨਿਮੇੜਨੇ ਆ ਤੇ ਫਿਰ ਚੱਲਦੇ ਆ ਕਰਦੇ ਆ ਗੱਲਬਾਤ ਆਪਾਂ ਤੁਹਾਡੇ ਨਾਲ ਪੁਰਾਣਾ ਰੇਲਵੇ ਲਾਈਨ ਉਹ ਕੱਤਾ ਬਾਈਕ ਗਿਆ ਮੈਂ ਗਿਆ ਇਹ ਜੀ ਰੇਲਵੇ ਲਾਈਨ ਜਿਹੜੀ ਸ਼ਿਮਲਾ ਤੋਂ ਕਲਕਾ ਤੋਂ ਸ਼ਿਮਲਾ ਜਾਂਦੀ ਹੈ ਆਹੜਾਂ ਦੇ ਬਿਲਕੁਲ ਨਾਲ-ਨਾਲ ਦੀ ਚੱਲਦੀ ਹੈ ਇੱਧਰ ਦੇਖੋ ਜੀ ਆਹ ਰੇਲਵੇ ਟ੍ਰੈਕ ਹੈ ਜਿਹੜਾ ਪੁਰਾਣਾ ਹੈ ਤੇ ਇੱਧਰ ਹੈਗਾ ਸ੍ਰੀ ਸਿੱਧੂ ਬਾਬਾ ਮੰਦਿਰ ਤੇ ਇੱਧਰ ਤਾਂ ਆਹ ਰੇਲਵੇ ਟ੍ਰੈਕ ਤੇ ਫੋਟੋ ਵੀਡੀਓ ਬਣਾਉਣਾ ਮਾਣਾ ਹੈ ਸੋ ਆਪਾਂ ਨੂੰ ਹੁਣ ਥੱਲੇ ਆ ਕੇ ਪਤਾ ਲੱਗਿਆਗਾ ਤੇ ਜਿਹੜੀ ਬਣਾ ਲਈ ਬਣਾ ਲਈ ਵਸ ਜਦੋਂ ਪਤਾ ਲੱਗਿਆ ਉਹਦੀ ਨਾਲ ਦੀ ਨਾਲ ਅਸੀਂ ਵਕਸਾ ਗਏ ਉਹਨੇ ਮੁੰਡੇ ਨੇ ਦੇਖ ਲਿਆ ਤੇ ਦੱਸ ਤਾਂ ਇਹ ਥੋੜੀ ਜਿਹੀ ਕਾਹੀ ਆ ਕੋਈ ਉਹ ਯਾਰ ਬਹੁਤ ਦੱ ਲਓ ਜੀ ਇੱਥੇ ਪਾਣੀ ਪੂਣੀ ਪੇੜ ਲੱਗੇ ਜੀ ਤੇ ਪਾਣੀ ਪੂਰਾ ਠੰਡਾ ਨਾਲਕੇ ਦਾ ਪੂਰਾ ਠੰਡਾ ਪਾਣੀ ਐ ਪੀਦੇ ਮੂੰਹਾਂ ਧੋ ਲਿਆ ਹਾਂ ਇਹਦਾ ਇਸ ਟਾਈਮ ਤੇ ਫਰਿਜਿਸ ਵੀ ਆ ਜਾ ਬਣੀ ਹੁੰਦਾ ਜੇ ਜਲਕੇ ਨਾਲ ਆਈ ਇਹ ਨੇ ਨੇਚਰਲ ਪਾਣੀ ਆ ਬਿਲਕੁਲ ਮੰਨਟਲੀ ਪੀਂਦੇ। ਔਰ ਦੇ ਉੱਤੇ ਹੀ ਲੱਗਿਆ। ਥਾਂ ਥਾਂ ਤੇ ਹੁੰਦੀ ਐ ਇਹ ਕਰ। ਵੀਰਾਂ ਤੇ ਵੈਪ ਗੱਡੀ ਹੁੰਦੀ ਹੈਗੀ ਤਾਂ ਕਰਨਿਆ ਤੋਂ ਤੇ ਕਈ ਥਾਂ ਤੇ ਪਾਣੀ ਮੂੰਆ ਬਹ। ਆ ਦੇਖੋ ਜੀ ਸ਼ਿਮਲੇ ਇਹ ਵੀ ਬੱਚਿਆਂ ਨਾਲ ਆਉਂਦੇ ਆਉਂਦੇ ਨੂੰ ਇਹਦੇ ਕੁਝ ਬਹੁਤ ਮਿਲਦਾ ਇੱਥੇ ਰਾਹ ਚ। ਜਗਾ ਜਗਾ ਤੇ ਰੱਖੇ ਹੋਏ ਨੇ ਇਹਨਾਂ ਨੇ। ਤੋ ਕਿਤਾ ਕਰ ਗਤੋਂ ਬੈਗ ਪਰ ਇਹਨਾਂ ਨੂੰ ਦੇਖ ਕੇ ਬੱਚੇ ਫਿਰ ਡਿਮਾਂਡ ਕਰਦੇ ਨੇ ਫਿਰ ਲੈਂਦੇ ਨੇ ਤੇ ਇਹ ਚੱਕਰ ਹੈ ਇਹ ਸ਼ਿਮਲੇ ਦਾ ਕਰਕੇ ਹੀ ਹੈ ਕਿਉਂਕਿ ਇਹ ਸ਼ਿਮਲੇ ਦੇ ਰਾਹ 'ਤੇ ਜਿਆਦਾ ਬੱਚੇ ਇੱਧਰ ਆਉਂਦੇ ਨੇ ਫੈਮਿਲੀ ਲਾਉਂਦੀ ਹੈ ਪਰਿਵਾਰ ਆਉਂਦੇ ਆ ਸੁੱਤਾ ਕਰਕੇ ਇਹ ਸ਼ਿਮਲੇ ਤੱਕ ਹੋ ਸਕਦਾ ਆਪਣ ਨੂੰ ਮਿਲਣ ਨੂੰ ਦੂ ਅੱਗੇ ਨਹੀਂ ਮਿਲਣਗੇ ਉਦੋਂ ਅੱਗੇ ਤਾਂ ਬਸ ਕਿਉਂਕਿ ਉਦੋਂ ਅੱਗੇ ਤਾਂ ਸਿਰਫ ਐਡਵੈਂਚਰਰ ਤੇ ਜਿਹੜੇ ਬੰਦੇ ਨੂੰ ਸ਼ੌਂਕ ਹੁੰਦਾ ਕੋ ਮੰਡਾ ਉਹੀ ਜਾਊਗਾ ਸ਼ਿਮਲੇ ਤੱਕ ਇਹ ਰੇ ਕੀ ਅਗਲਾ ਫੈਮਿਲੀ ਨੂੰ ਲੈ ਕੇ ਵੀ ਆ ਜਾਂਦਾ ਐ ਵੈਸੇ ਵੀ ਆ ਜਾਂਦਾ ਆ ਤੁਸੀਂ ਦੇਖ ਸਕਦੇ ਹੋ ਸਾਹਮਣੇ ਥਾਂ ਥਾਂ ਤੇ ਰੱਖੇ ਹੋਏ ਨੇ ਇੱਥੇ ਆ ਦੇ ਕੋਈ ਜਗ੍ਹਾ ਜਗ੍ਹਾ ਤੇ ਇਹਦਾ ਰੱਖ ਰੱਖੀ ਹੈ ਤਾਂ ਕਿ ਨਗੜਾ ਕੋਤੀ ਰੱਖੇ ਹੋਏ ਨੇ ਜਿਆਦੇ ਤਾਂ ਕਿ ਬੱਚੇ ਦੇਖਣ ਤੇ ਲੈਣ ਇਹਨਾਂ ਨੂੰ ਯਾਰ ਆਹ ਦਰਖਤ ਦੇ ਨਾ ਫੁੱਲ ਦੇਖੋ ਕਿੱਡੇ ਸੋਹਣੇ ਆ ਬਈ ਆ ਸੀਗੇ ਜਾਮਣੀ ਜਾਮਣੀ ਬਹੁਤ ਸੋਹਣੇ ਫੁੱਲ ਹੈ ਇਹ ਵੀ ਪਹਾੜਾਂ ਚੋਂ ਕਾਫੀ ਦਿਖਦੀਆਂ ਚੀਜ਼ਾਂ ਇਲੂਕੇਸ਼ਨ ਲੱਗਦੀ ਹੈ ਦੇਖੋ ਇੱਥੇ ਰੋਡ ਤੇ ਛੱਲੀਆਂ ਛੱਲੀਆਂ ਵੀ ਵੇਚੀ ਜਾਂਦਾ ਬਈ ਸ਼ਹਿਰੀ ਸ਼ੁਰੂ ਲੋਕ ਲੈਂਦੇ ਖਾਂਦੇ ਆਪਣੇ ਤਾਂ ਵਾਧੂ ਹੁੰਦੇ ਨੇ ਛੱਲ ਕੇ ਆ ਦੇ ਇਧਰ ਖਾਈ ਦੇਖੋ ਕਿੱਡੀ ਡੂੰਗੀ ਹੈ ਹਵਾ ਬਹੁਤ ਚੱਲ ਰਹੀ ਹੈ ਤੇ ਬਸ ਠੰਡਾ ਮੌਸਮਾ ਕੋਈ ਜਿਆਦਾ ਗਰਮ ਨਹੀਂਗਾ ਤੇ ਸਿਵਲੇ ਬਸ ਪਹੁੰਚਣਾ ਨਹੀਂ ਆ ਪਰ ਥੋੜੇ ਜਿਹਾ ਉੱਥੇ ਥੋੜਾ ਜਿਹਾ ਟਾਈਮ ਚੱਲਦੇ ਸੀ ਫਿਰ ਰੁੱਕ ਗਏ ਕਿਉਂਕਿ ਥੋੜਾ ਜਿਹਾ ਰੁਕ ਰੁਕ ਕੇ ਜੇ ਜਾਂਦੇ ਰਹੋ ਨਾਲੇ ਤਾਂ ਮੈਦਾਨ ਮੋਟਰਸਾਈਕਲ ਨੂੰ ਧਮਾ ਜਾਂਦਾ ਤੇ ਨਾਲੇ ਆਪ ਆਪੋ ਵਧੀਆ ਮਲੋ ਰਾਈਡ ਜਿਹੜੀ ਹੁੰਦੀ ਹੈ ਵਧੀਆ ਹੋ ਜਾਂਦੀ ਹੈ ਥੱਕਦਾ ਥੋਕਦਾ ਨਹੀਂ ਬੰਦਾ ਤੇ ਮਤਲਬ ਇਹ ਜੀ ਹੋਰ ਜਾਂਦੀ ਆ ਦੇਖੋ ਕਿਤੇ ਕਿਤੇ ਛਾਂ ਜੀ ਹੋ ਗਈ ਜਿਵੇਂ ਸੋ ਦੇਖਦੇ ਆਂ ਸ਼ਿਮਲੇ ਪਹੁੰਚਦੇ ਆਂ ਇੱਕ ਵਾਰੀ ਹੁਣ ਸ਼ਿਮਲੇ ਜਾਂ ਕਿ ਰੁਕਾਂਗੇ ਸਿੱਧਾ ਸ਼ਿਮਲੇ ਤੋੜਾ ਨਹੀਂ ਰੁਕਦੇ ਕਿਉਂਕਿ ਆਪਾਂ ਫਿਰ ਟਾਈਮ ਵੀ ਦੇਰ ਕਿਉਂ ਦੇ ਹੋ ਗਿਆ ਹੁਣ ਕਰੀਬ 1.5-2 ਦੇ ਆਪਾਂ ਉੱਥੇ ਵੀ ਬਹੁਤ ਟਾਈਮ ਲਾਤਾ ਪਾਣੀ ਪੋਣੀ ਪੀਣ ਲੱਗੇ ਸੀ ਜਿੱਥੇ ਰਾਹ ਚ ਰੁਕੇ ਸੀਗੇ ਚਾ ਕੌਫੀ ਪੀਣ ਤੋਂ ਬਾਅਦ ਤਾਂ ਟਾਈਮ ਔਰ 2:00 ਵੱਜ ਹੀ ਗਏ ਮੈਨੂੰ ਲੱਗਦਾ ਹਾਂ ਛੋਟਾ ਟਾਈਮ 2:00 ਵੱਜ ਚੁੱਕੇ ਹੈ ਤੇ ਇਹ ਵੀ ਕੋਸ਼ਿਸ਼ ਹੈ ਵੀ ਆਪਾਂ ਟਾਈਮ ਨਾਲ ਸ਼ਿਮਲੇ ਪਹੁੰਚ ਗਏ ਤਾਂ ਆਪਾਂ ਅੱਗੇ ਨਿਕਲ ਜਾਾਂਗੇ ਕਿਉਂਕਿ ਅੱਗੇ ਰਸਤਾ ਵੀ ਸਾਫ਼ ਹੈ ਤੇ ਏਰੀਆ ਵੀ ਵਧੀਆ ਠੰਡਾ ਏਰੀਆ ਹੈ ਸੜਕ ਸਾਫ਼ ਹੈ ਤਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਫਿਰ ਜੇ ਹੋ ਹੋ ਗਿਆ ਤਾਂ ਆਪਾਂ ਅੱਗੇ ਨਿਕਲ ਜਾਾਂਗੇ ਉਹ ਬਦਨ ਵਿੱਚ 10 ਮਿੰਟ ਰਹਿ ਗਏ ਆ ਤੇ ਕਿਰਾ ਆਪਾਂ ਸ਼ਿਮਲੇ ਪਹੁੰਚਦੇ ਆ ਸ਼ਿਮਲੇ ਦੇ ਬਾਅਦ ਫਿਰ ਅੱਗੇ ਨੂੰ ਨਿਕਲ ਜਾਾਂਗੇ ਆਹ ਹਾਰਨੀ ਵਾਲੇ ਵੀ ਆ ਰਹੇ ਨੇ ਸਲੂਟ ਹੈ ਭਾਈ ਸਭ ਨੂੰ ਜੈ ਹਿੰਦ ਬਹੁਤ ਮਿਹਨਤੀ ਨੇ ਛਲੀਆਂ ਫਹੀ ਜਾਂਦੇ ਨੇ ਛਲੀਆਂ ਹੋ ਟਪੁਰ ਹੁੰਦਾ ਸਕਾਂ ਬਲੀ ਦੀ ਯਾਰੀ ਦਾ ਮੰਨ ਨਾ ਕਾਂਬ ਰੌਂਡ ਵਾਂਖ ਤਾ ਨੌਜੀ ਸ਼ਿਮਲਾ ਪਹੁੰਚ ਗਏ ਆ ਇਹ ਗੇਟ ਸ਼ਿਮਲੇ ਦਾ ਸ਼ਿਮਲਾ ਕਹਿੰਦੇ ਤੁਹਾਡਾ ਸਵਾਗਤ ਕਰਦਾ ਹੈ